ਇਹ ਸਤਿਗੁਰ ਪ੍ਰਤਾਪ ਹਸਪੀਟਲ 'ਚ ਲੱਗੀ ਹੋਈ ਕਰਕੇ ਨਾ ਮੈਨੂੰ ਕਹਿੰਦੀ, ਤੂੰ ਡਿਊਟੀ ਨਾ ਕਰੀ, ਮੈਂ ਹੁਣ ਤੇਰੀਆਂ ਸਾਰੀਆਂ ਇੱਛਾ ਪੂਰੀਆਂ ਕਰ ਦੇਣੀਆਂ ਨੇ। ਮੁੜ ਕੇ ਮੇਰੇ ਨਾਲ ਗੱਲ ਨਹੀਂ ਹੋਈ। ਮੈਂ ਤਾਂ ਇਹੀ ਕਹਿ ਰਹੀ ਹਾਂ, ਜਿਵੇਂ ਗਿਆ ਮੇਰਾ ਬੱਚਾ ਉਵੇਂ ਵਾਪਸ ਆ ਜਾਵੇ। ਮੈਂ ਬਹੁਤ ਔਖਾ ਭੇਜਿਆ ਸੀ ਉਹਨੂੰ ਮੈਂ।
ਕਿਸੇ ਏਜੰਟ ਨੇ ਉੱਧਰਲੇ ਨੇ ਉਹਨੂੰ ਘੇਰੇ 'ਚ ਲੈ ਲਿਆ ਜਾਂ ਕਿਵੇਂ, ਸਾਨੂੰ ਉਹਦੇ ਬਾਰੇ ਇੰਨਾ ਗਿਆਨ ਨਹੀਂ ਹੈ। ਉਹਨੂੰ ਕਿਸੇ ਭੁਲੇਖੇ ਲੈ ਕੇ ਉਹਨਾਂ ਨੇ ਯੂਕਰੇਨ ਦੀ ਲੜਾਈ 'ਚ ਭੇਜਤਾ ਜੀ, ਜਿੱਥੇ ਰੂਸ ਅਤੇ ਯੂਕਰੇਨ ਦੀ ਲੜਾਈ ਲੱਗੀ ਹੈ।
ਲੁਧਿਆਣੇ ਦਾ ਸਮਰਜੀਤ ਸਿੰਘ ਜੋ ਇੱਕੀ ਸਾਲਾ ਨੌਜਵਾਨ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਗਿਆ ਸੀ, ਪਰ ਲਗਾਤਾਰ ਅਜਿਹੀਆਂ ਜੋ ਪਰਿਵਾਰ ਨੂੰ ਖਬਰਾਂ ਸਾਹਮਣੇ ਆ ਰਹੀਆਂ ਕਿ ਯੂਕਰੇਨ ਦੀ ਸੈਨਾ ਦੇ ਵਿੱਚ ਉਸ ਨੂੰ ਭਰਤੀ ਕੀਤਾ ਗਿਆ। ਹਾਲਾਂਕਿ ਕੀ ਪੂਰੀ ਸੱਚਾਈ ਹੈ, ਕਿਸ ਤਰੀਕੇ ਦੇ ਨਾਲ ਪਰਿਵਾਰ ਨੂੰ ਪਤਾ ਚੱਲਿਆ, ਗੱਲਬਾਤ ਵੀ ਕਰਾਂਗੇ, ਪਰ ਪਰਿਵਾਰ ਦੀਆਂ ਤਸਵੀਰਾਂ ਅਸੀਂ ਜ਼ਰੂਰ ਦਿਖਾਵਾਂਗੇ ਕਿ ਪਰਿਵਾਰ ਵਿੱਚ ਜਿਹੜਾ ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਲਗਾਤਾਰ ਉਡੀਕ ਕੀਤੀ ਜਾ ਰਹੀ ਹੈ ਕਿ ਸਮਰਜੀਤ ਸਿੰਘ ਜੋ ਹੈ ਉਹ ਵਿਦੇਸ਼ ਤੋਂ ਵਾਪਸ ਆ ਜਾਏ। ਪਰਿਵਾਰ ਹੈ, ਉਹਨਾਂ ਦੇ ਪਿਤਾ ਨੇ ਚਰਨਜੀਤ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਜਿਹੜੇ ਸਮਰਜੀਤ ਹੈ ਉਹ ਕਦੋਂ ਗਿਆ ਸੀ, ਕਿੰਨੀ ਉਸ ਦੀ ਉਮਰ ਹੈ ਔਰ ਕਿਹੜੀ ਪੜ੍ਹਾਈ ਦੇ ਲਈ ਉੱਥੇ ਗਿਆ ਸੀ?
ਸੋਲਾਂ ਜੁਲਾਈ ਨੂੰ ਮੇਰਾ ਬੇਟਾ ਜੀ ਰਸੀਆ ਗਿਆ ਸੀ ਪੜ੍ਹਨ ਵਾਸਤੇ ਅਤੇ ਉਸ ਤੋਂ ਬਾਅਦ ਮਹੀਨਾ ਸਵਾ ਮਹੀਨਾ ਉਹਨੇ ਵਧੀਆ ਕੰਮ ਵੀ ਕੀਤਾ ਉੱਥੇ ਅਤੇ ਬਾਕੀ ਪੜ੍ਹਾਈ ਵੀ ਕਰਦਾ ਰਿਹਾ। ਪੜ੍ਹਾਈ ਬੇਸ 'ਤੇ ਹੀ ਮੇਨ ਗਿਆ ਸੀ ਉਹ। ਉਹ ਜਿੰਨੇ ਕੁ ਉਹਨੂੰ ਘੰਟੇ ਮਿਲ ਜਾਂਦੇ ਸੀ ਕੰਮ ਵਾਸਤੇ, ਕੰਮ ਕਰ ਲੈਂਦਾ ਸੀ। ਅਤੇ ਉਹਦੀ ਡੇਟ ਆਫ ਬਰਥ ਦਸ ਇੱਕ ਦੋ ਹਜ਼ਾਰ ਚਾਰ, ਨਾਮ ਸਮਰਜੀਤ ਸਿੰਘ, ਪਿੰਡ ਡਾਬਾ, ਜ਼ਿਲ੍ਹਾ ਲੁਧਿਆਣਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਸਵਾ ਕੁ ਮਹੀਨਾ ਤੋਂ ਬਾਅਦ ਅਚਾਨਕ ਹੀ ਕੋਈ ਕਿਸੇ ਏਜੰਟ ਨੇ ਉੱਧਰਲੇ ਨੇ ਉਹਨੂੰ ਘੇਰੇ 'ਚ ਲੈ ਲਿਆ ਜਾਂ ਕਿਵੇਂ, ਸਾਨੂੰ ਉਹਦੇ ਬਾਰੇ ਇੰਨਾ ਗਿਆਨ ਨਹੀਂ ਹੈ। ਕਿਉਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਉਹ ਬੱਚਾ ਸਾਡਾ ਘਰ ਵਾਪਸ ਆ ਜਾਵੇ ਠੀਕ ਠਾਕ, ਜਿੱਦਾਂ ਵੀ ਗਿਆ। ਉਹਨੂੰ ਕਿਸੇ ਭੁਲੇਖੇ ਲੈ ਕੇ ਉਹਨਾਂ ਨੇ ਯੂਕਰੇਨ ਦੀ ਲੜਾਈ 'ਚ ਭੇਜਤਾ ਜੀ, ਜਿੱਥੇ ਰੂਸ ਅਤੇ ਯੂਕਰੇਨ ਦੀ ਲੜਾਈ ਲੱਗੀ ਹੈ। ਸਾਨੂੰ ਹਰ ਸਮੇਂ ਡਰ ਲੱਗਿਆ ਰਹਿੰਦਾ ਵੀ ਬੱਚੇ ਦਾ ਸਾਡਾ ਕੋਈ ਨੁਕਸਾਨ ਨਾ ਹੋ ਜਾਵੇ। ਔਰ ਉਹਨਾਂ ਨੇ ਅਸੀਂ ਤਾਂ ਅਪੀਲ ਇਹੀ ਕਰਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਨੂੰ ਅਤੇ ਨਵਨੀਤ ਵੀ ਬਿੱਟੂ ਜੀ, ਕੇਂਦਰੀ ਮੰਤਰੀ ਦੇਸ਼
ਅੱਛਾ ਸਰ, ਇਹ ਪਤਾ ਕਦੋਂ ਚੱਲਿਆ ਤੁਹਾਨੂੰ? ਕਿਉਂਕਿ ਵਿਦੇਸ਼ ਗਿਆ ਸੀ, ਉੱਥੇ ਤੁਸੀਂ ਕਹਿੰਦੇ ਹੋ ਕਿ ਕੋਈ ਏਜੰਟ ਦੇ ਨਾਲ ਉਸ ਦਾ ਤਾਲਮੇਲ ਹੋਇਆ, ਅੱਗੇ ਉਸ ਨੂੰ ਯੂਕਰੇਨ ਦੀ ਸੈਨਾ ਵਿੱਚ ਭਰਤੀ ਕਰਵਾਇਆ ਗਿਆ, ਇਹ ਕਿਵੇਂ ਪਤਾ ਚੱਲਿਆ ਤੁਹਾਨੂੰ?
ਇਹ ਤਾਂ ਸਾਡਾ ਹੀ ਆਈਡੀਆ ਜੀ। ਉਹਨਾਂ ਨੇ ਤਾਂ ਸਾਨੂੰ ਇਹ ਦੱਸਿਆ ਸੀਗਾ ਵੀ ਮੈਨੂੰ ਜੋਬ ਮਿਲਣ ਲੱਗੀ ਆ, ਵੀ ਡਾਕਟਰ ਦਾ ਅਸਿਸਟੈਂਟ ਰੱਖਿਆ ਜਾਏਗਾ। ਔਰ ਜਿਸ ਦਿਨ ਗਏ ਨੇ, ਕਹਿੰਦੇ ਵੀ ਸਾਢੇ ਚਾਰ ਘੰਟੇ ਦਾ ਉੱਥੋਂ ਰਸਤਾ ਮਾਸਕੋ ਤੋਂ, ਉਹ ਜਿਹੜੀ ਆਪਣੀ ਉਹਨਾਂ ਦੀ ਅਕੈਡਮੀ ਆ।
ਅੱਛਾ, ਪਹਿਲਾਂ ਉਹਨੂੰ ਪੜ੍ਹਾਈ ਬੇਸ ਤੇ ਭੇਜਿਆ ਸੀਗਾ ਤੇ ਉੱਥੇ ਫਿਰ ਉਹਨੇ ਦੱਸਿਆ ਕਿ ਉਹਨੂੰ ਜੋਬ ਮਿਲਣ ਲੱਗੀ ਹੈ। ਫਿਰ ਅੱਗੇ ਉਹ ਜੋਬ ਦੇ ਲਈ ਜਦੋਂ ਉਹਨੇ ਤੁਹਾਨੂੰ ਦੱਸਿਆ ਕਿ ਕਿਹੜੀ ਜੋਬ ਕਰਨ ਲੱਗਿਆ ਜਾਂ ਕਿੱਥੇ ਉਸ ਨੂੰ ਭੇਜਿਆ ਜਾ ਰਿਹਾ?
ਉਹਨੂੰ ਦੱਸ ਏਰੀਏ ਦਾ ਕੁਛ ਨਹੀਂ ਉਹਨਾਂ ਨੇ ਦੱਸਿਆ ਜੀ ਸਾਨੂੰ, ਸਿਰਫ ਇਹੀ ਦੱਸਿਆ ਵਾ ਵੀ ਮੈਨੂੰ ਡਾਕਟਰ ਦਾ ਅਸਿਸਟੈਂਟ ਰੱਖਣਗੇ ਔਰ ਸਰਕਾਰੀ ਨੌਕਰੀ ਹੋਏਗੀ ਔਰ ਸਾਡਾ ਇੱਥੇ ਅਸੀਂ ਪੱਕੇ ਤੌਰ 'ਤੇ ਫਿਰ ਰਹਿ ਵੀ ਸਕਦੇ ਹਾਂ। ਔਰ ਉਹਨਾਂ ਨੇ ਵਾਅਦੇ ਇਹ ਕੀਤੇ ਔਰ ਅੱਗੇ ਜਾ ਕੇ ਉਹਨਾਂ ਨੇ ਵਰਦੀਆਂ ਪਵਾ ਕੇ ਯੂਕਰੇਨ ਦੀ ਲੜਾਈ 'ਚ ਦਸ ਪੰਦਰਾਂ ਦਿਨ ਟ੍ਰੇਨਿੰਗ ਦੇਣ ਤੋਂ ਬਾਅਦ ਯੂਕਰੇਨ ਦੀ ਲੜਾਈ 'ਚ ਭੇਜਤਾ ਉਹਨਾਂ ਨੇ।
ਅੱਛਾ, ਉਦੋਂ ਕੋਈ ਗੱਲਬਾਤ ਹੁੰਦੀ ਸੀ ਜਦੋਂ ਟ੍ਰੇਨਿੰਗ ਉਹਨਾਂ ਦੀ ਹੋ ਰਹੀ ਸੀ? ਤੁਸੀਂ ਕਹਿੰਦੇ ਦਸ ਪੰਦਰਾਂ ਦਿਨ ਟ੍ਰੇਨਿੰਗ ਹੋਈ, ਕੋਈ ਗੱਲਬਾਤ ਹੁੰਦੀ ਸੀਗੀ?
ਹਾਂਜੀ ਹਾਂਜੀ ਹਾਂਜੀ, ਗੱਲਬਾਤ ਹੁੰਦੀ ਸੀਗੀ ਸਾਡੇ ਨਾਲ, ਕੋਈ ਇਹੋ ਜਿਹੀ ਦਿੱਕਤ ਨਹੀਂ ਸੀ, ਕਿਉਂਕਿ ਉਹਨਾਂ ਦੇ ਦਿਮਾਗ 'ਚ ਤਾਂ ਇਹੀ ਬੈਠਾ ਹੋਇਆ ਸੀ ਵੀ ਸਾਨੂੰ ਤਾਂ ਇਹਨਾਂ ਨੇ ਉਹੀ ਜੋਬ ਕਰਾਉਣੀ ਹੈ ਜਿਹੜੀ ਅਸੀਂ ਕਿਹਾ ਵਾ। ਔਰ ਉਹਨਾਂ ਨੂੰ ਉਸ ਦਿਨ ਪਤਾ ਲੱਗਿਆ ਸੋਮਵਾਰ ਵਾਲੇ ਦਿਨ ਸਾਡੇ ਨਾਲ ਗੱਲ ਹੋਈ ਹੈ ਬਹੁਤ ਵਧੀਆ, ਔਰ ਉਹ ਕਹਿੰਦਾ ਵੀ ਸਾਨੂੰ ਹੁਣ ਡਿਊਟੀਆਂ ਜੁਆਇਨ ਕਰਨੀਆਂ ਪੈਣੀਆਂ ਨੇ, ਵੀ ਅਲੱਗ-ਅਲੱਗ ਸਾਡੀ ਡਿਊਟੀ ਲੱਗ ਜਾਣੀ ਆ। ਅਤੇ ਅਸੀਂ ਕਿਹਾ ਠੀਕ ਆ ਜੀ। ਜਦੋਂ ਮੰਗਲਵਾਰ ਆਇਆ, ਸ਼ਾਮੀ ਛੇ ਵੱਜ ਕੇ ਅੱਠ ਮਿੰਟ 'ਤੇ ਉਹਦੀ ਕਾਲ ਆਈ, ਬਾਈ ਸਕਿੰਟ ਕਾਲ ਚੱਲੀ ਆ ਔਰ ਮੇਰੀ ਸੱਤ ਅੱਠ ਮਿੰਟ ਉਹਦੇ ਨਾਲ ਗੱਲ ਹੋਈ ਆ। ਸਿਰਫ ਇੰਨਾ ਹੀ ਹੋਇਆ ਕਿ ਉਹਨੇ ਮੈਨੂੰ ਫਤਿਹ ਬੁਲਾਈ ਆ, ਪਾਪਾ ਜੀ ਸਤਿ ਸ਼੍ਰੀ ਅਕਾਲ, ਔਰ ਮੈਂ ਵੀ ਕਿਹਾ ਬੇਟੇ ਸਤਿ ਸ਼੍ਰੀ ਅਕਾਲ। ਔਰ ਉਹਨੇ ਪੁੱਛਿਆ ਪਾਪਾ ਜੀ ਠੀਕ ਠਾਕ ਹੋ? ਮੈਂ ਕਿਹਾ ਠੀਕ ਆ। ਔਰ ਉਹਨੂੰ ਪੁੱਛਿਆ, ਉਸ ਤੋਂ ਬਾਅਦ ਉਹਦਾ ਕੋਈ ਜਵਾਬ ਨਹੀਂ ਆਇਆ।
ਅੱਛਾ, ਜਦੋਂ ਉਦੋਂ ਗੱਲਬਾਤ ਹੋਈ ਹੈ, ਉਦੋਂ ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ ਕਿ ਉੱਥੇ ਦੀ ਆਰਮੀ ਜੁਆਇਨ ਕਰ ਲਈ?
ਨਹੀਂ, ਉਹਦਾ ਆਰਮੀ ਦਾ ਤਾਂ ਸਾਨੂੰ ਪਹਿਲਾਂ ਕੁਛ ਨਹੀਂ ਪਤਾ ਸੀ, ਜੁਆਇਨਿੰਗ ਦਾ ਨਹੀਂ ਸਾਨੂੰ ਪਹਿਲਾਂ ਪਤਾ ਸੀ। ਉਹਨੇ ਜਦੋਂ ਦੱਸਿਆ ਵੀ ਜੁਆਇਨਿੰਗ ਕਰਨੀ ਆ।
ਤੁਸੀਂ ਟ੍ਰੇਨਿੰਗ ਦਾ ਜ਼ਿਕਰ ਕੀਤਾ ਨਾ, ਪੰਦਰਾਂ ਦਿਨ ਟ੍ਰੇਨਿੰਗ ਚੱਲੀ, ਉਹ ਗੱਲਬਾਤ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਉਹਨਾਂ ਨੇ?
ਟ੍ਰੇਨਿੰਗ ਬਾਰੇ ਉਹਨਾਂ ਨੇ ਜਦੋਂ ਵਰਦੀ ਪਾਈ ਹੈ ਜੀ ਉਦੋਂ ਦੱਸਿਆ।
ਅੱਛਾ, ਵਰਦੀ ਤੁਸੀਂ ਪਾਈ ਦੇਖੀ ਹੈ?
ਹਾਂਜੀ, ਵਰਦੀ ਪਾਈ ਦੇਖੀ ਆ ਜੀ, ਸਾਡੇ ਕੋਲ ਫੋਟੋ ਵੀ ਪਈ ਆ ਔਰ ਵਧੀਆ ਗੱਲਬਾਤ ਕਰਦਾ ਸੀ, ਕੋਈ ਇਹੋ ਜਿਹੀ ਦਿੱਕਤ ਨਹੀਂ ਸੀ। ਸਾਨੂੰ ਤਾਂ ਇਹ ਸੀਗਾ ਵੀ ਟਰੇ ਮੈਂ ਉਹਨੂੰ ਇਹ ਵੀ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਟ੍ਰੇਨਿੰਗ ਕਾਹਦੀ ਲੈ ਰਹੇ ਹੋ, ਵੀ ਤੁਸੀਂ ਤਾਂ ਡਾਕਟਰ ਦੇ ਅਸਿਸਟੈਂਟ ਲੱਗਣਾ, ਡਾਕਟਰ ਨਾਲ ਤਾਂ ਕੋਈ ਆਰਮੀ ਦੀ ਵਰਦੀ ਨਾਲ ਕੋਈ ਮਤਲਬ ਨਹੀਂ ਹੈ। ਔਰ ਉਹਨਾਂ ਨੇ ਕਿਹਾ ਨਹੀਂ, ਕੁਛ ਦਿਨ ਟ੍ਰੇਨਿੰਗ ਚੱਲਣੀ ਆ, ਉਸ ਤੋਂ ਬਾਅਦ ਸਾਡੀ ਜੋਬ ਲੱਗ ਜਾਣੀ ਆ। ਅਤੇ ਉਸ ਤੋਂ ਬਾਅਦ ਬਥੇਰਾ ਅਸੀਂ ਰੋਕਿਆ ਵੀ, ਮੈਂ ਕਿਹਾ ਵੀ ਦੇਖ ਪੈਸੇ ਦਾ ਕਿਸੇ ਦਾ ਲਾਲਚ ਨਾ ਕਰੀਂ, ਪੈਸੇ ਨਾਲ ਸਾਨੂੰ ਕੋਈ ਲੋੜ ਨਹੀਂ, ਸਾਨੂੰ ਤੁਹਾਡੀ ਲੋੜ ਆ। ਪੜ੍ਹਾਈ ਕਰਕੇ ਜੋ ਅਸੀਂ ਤੁਹਾਨੂੰ ਦੱਸਿਆ ਉਹ ਫੋਕਸ ਪੂਰਾ ਕਰੋ, ਪੜ੍ਹਾਈ ਪੂਰੀ ਕਰਕੇ ਵਾਪਸ ਆ ਜਾਓ, ਵੀ ਕੋਈ ਲੋੜ ਨਹੀਂ ਹੋਰ ਕਿਸੇ ਚੀਜ਼ ਦੀ।
ਅੱਛਾ, ਹੁਣ ਹੁਣ ਲਾਸਟ ਤੁਹਾਡੀ ਕਦੋਂ ਗੱਲਬਾਤ ਹੋਈ ਹੈ ਤੇ ਕੀ ਗੱਲਬਾਤ ਹੋਈ ਹੈ?
ਹੁਣ ਲਾਸਟ ਇਹੀ ਗੱਲ ਹੋਈ ਹੈ ਜੀ, ਉਹਨਾਂ ਨੇ ਸਾਡਾ ਪਰਿਵਾਰ ਦਾ ਸਾਰੇ ਦਾ ਹਾਲ ਚਾਲ ਪੁੱਛਿਆ, ਆਪਣੀਆਂ ਦਾਦੀਆਂ ਨਾਲ ਵੀ, ਮਦਰ ਨਾਲ ਵੀ, ਬ੍ਰਦਰ ਨਾਲ ਵੀ, ਮੇਰੇ ਨਾਲ ਵੀ ਬਹੁਤ ਵਧੀਆ ਗੱਲਬਾਤ ਕੀਤੀ ਹੈ, ਹਾਲ ਚਾਲ ਪੁੱਛਿਆ ਸਾਰਿਆਂ ਦਾ, ਆਪਣਾ ਦੱਸਿਆ ਔਰ ਹਾਸਾ ਮਜ਼ਾਕ ਵੀ ਕੀਤਾ। ਔਰ ਉਸ ਤੋਂ ਬਾਅਦ ਪਹਿਲਾਂ ਸਵੇਰੇ ਫੋਨ ਆਇਆ ਉਹਨਾਂ ਦਾ ਬਾਰਾਂ ਇੱਕ ਵਜੇ ਦੁਪਹਿਰੇ, ਅਤੇ ਅੱਧਾ ਪੌਣਾ ਘੰਟਾ ਉਹਦੀ ਵਧੀਆ ਗੱਲਬਾਤ ਹੋਈ ਆ। ਉਸ ਤੋਂ ਬਾਅਦ ਰਾਤ ਨੂੰ ਦਸ ਸਾਢੇ ਦਸ ਵਜੇ ਫੇਰ ਉਸੇ ਦਿਨ ਫੇਰ ਕਾਲ ਕੀਤੀ ਉਹਨੇ, ਫਿਰ ਵਧੀਆ ਗੱਲਬਾਤ ਹੋਈ ਆ। ਉਸ ਤੋਂ ਬਾਅਦ ਉਹਦੀ ਵਾਰਤਾਲਾਪ ਯਾਨੀ ਕਿ ਮੰਗਲਵਾਰ ਸ਼ਾਮੀ ਛੇ ਵੱਜ ਕੇ ਅੱਠ ਮਿੰਟ 'ਤੇ ਹੋਈ ਆ, ਸਿਰਫ ਬਾਈ ਸਕਿੰਟ ਗੱਲ, ਸੱਤ ਅੱਠ ਸਕਿੰਟ ਸਾਡੀ ਗੱਲ ਹੋਈ ਆ ਉਹਦੇ ਨਾਲ, ਜਿਹੜੀ ਬਾਈ ਸਕਿੰਟ ਮੋਬਾਇਲ ਚੱਲਿਆ, ਕਿਉਂਕਿ ਨੈਟਵਰਕਿੰਗ ਦੀ ਪ੍ਰੋਬਲਮ ਨਾਲ ਉਹਦੀ ਗੱਲਬਾਤ ਨਹੀਂ ਸਾਡੇ ਨਾਲ ਕਲੀਅਰ ਹੋਈ, ਨਾ ਉਹਦੀ ਫੋਟੋ ਸਾਫ਼ ਆ ਰਹੀ ਸੀਗੀ ਮੋਬਾਇਲ 'ਤੇ। ਔਰ ਅਚਾਨਕ ਹੀ ਇਸ ਤਰ੍ਹਾਂ ਲੱਗਿਆ ਵੀ ਜਿਵੇਂ ਕਿਸੇ ਨੇ ਉਹਦਾ ਮੋਬਾਇਲ ਖੋਹ ਲਿਆ ਹੁੰਦਾ। ਉਸ ਤੋਂ ਬਾਅਦ ਉਹਦੀ ਕੋਈ ਸਾਡੇ ਨਾਲ ਵਾਰਤਾਲਾਪ ਨਹੀਂ ਹੋਈ ਬਿਲਕੁਲ।
ਅੱਛਾ, ਗਿਆ ਕਿਵੇਂ ਸੀ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਦੱਸੋਗੇ ਕਿ ਅ, ਕਿਸੇ ਰਿਸ਼ਤੇਦਾਰ ਦੇ ਜ਼ਰੀਏ ਗਿਆ ਜਾਂ ਕੋਈ ਉਹਦੇ ਦੋਸਤ ਮਿੱਤਰ ਨਾਲ ਗਏ ਸੀ?
ਨਹੀਂ ਜੀ, ਕੋਈ ਨਾਲ ਕੋਈ ਨਹੀਂ ਗਿਆ ਜੀ, ਇਕੱਲਾ ਹੀ ਗਿਆ ਇੱਧਰੋਂ। ਹਾਂਜੀ, ਏਜੰਟ ਦੇ ਥਰੂ ਜੀ।
ਏਜੰਟ ਦੇ ਜ਼ਰੀਏ।
ਏਜੰਟ ਇੱਥੇ ਹੈਗੇ ਆਪਣੇ ਮਾਹੀ ਵਰਮਾ ਜੀ, ਬਹੁਤ ਵਧੀਆ ਏਜੰਟ ਨੇ, ਵਧੀਆ ਗੱਲਬਾਤ ਕਰਦੇ ਆ। ਹੁਣ ਵੀ ਸਾਡੇ ਨਾਲ ਮੇਲ ਜੋਲ ਆ ਉਹਨਾਂ ਦਾ, ਇਹ ਨਹੀਂ ਹੈ ਵੀ ਕੋਈ ਉਹਨਾਂ ਨੇ ਗਲਤ ਕੀਤਾ। ਬੱਚਾ ਸਾਡਾ ਸੇਫ ਪਹੁੰਚਾਇਆ ਉਹਨਾਂ ਨੇ, ਪਰ ਅੱਗੇ ਉੱਧਰਲੇ ਏਜੰਟਾਂ ਨੇ ਜਾਂ ਉੱਧਰ ਕਿਸੇ ਬੰਦੇ ਨੇ ਉਹਨੂੰ ਕਿਵੇਂ ਔਰ ਘੇਰੇ 'ਚ ਲਿਆ, ਉਹ ਉਹਨਾਂ ਨੂੰ ਪਤਾ ਹੋਊਗਾ ਜੀ, ਉੱਧਰਲੇ ਬੰਦਿਆਂ ਨੂੰ ਜੀ ਜਾਂ ਮੇਰੇ ਬੇਟੇ ਨੂੰ।
ਅੱਛਾ ਅੱਛਾ ਹੁਣ ਅ, ਕੋਈ ਗੱਲਬਾਤ ਜਾਂ ਕੋਈ ਅੱਗੇ ਤੁਸੀਂ ਵਿਦੇਸ਼ ਮੰਤਰਾਲਿਆਂ ਨੂੰ ਕੋਈ ਚਿੱਠੀ ਲਿਖੀ ਹੋਵੇ, ਕਿਉਂਕਿ ਲਗਾਤਾਰ ਖਬਰਾਂ ਵੀ ਸਾਹਮਣੇ ਆਈਆਂ ਨੇ ਕਿ ਪੰਜਾਬ ਦੇ ਕਈ ਨੌਜਵਾਨ ਨੇ, ਜੰਮੂ ਕਸ਼ਮੀਰ ਦੇ ਨੌਜਵਾਨ ਨੇ।
ਵਿਦੇਸ਼ ਮੰਤਰਾਲੇ ਨੂੰ ਵੀ ਅਸੀਂ ਚਿੱਠੀ ਲਿਖੀ ਆ ਜੀ, ਰਵਨੀਤ ਬਿੱਟੂ ਜੀ ਨੂੰ ਵੀ ਚਿੱਠੀ ਲਿਖੀ ਆ, ਔਰ ਪਰਸੋਂ ਦੀ ਡੇਟ ਦੇ ਵਿੱਚ ਅਸੀਂ ਉਹ ਉਹਨਾਂ ਨੂੰ ਮੋਬਾਇਲ ਰਾਹੀਂ ਸੈਂਡ ਕਰ ਦਿੱਤੀਆਂ ਸੀਗੀਆਂ ਜੀ, ਉਹਨਾਂ ਦੇ ਪੀ ਏ ਜੀ ਨੂੰ। ਉਹ ਕਹਿੰਦੇ ਵੀ ਅਸੀਂ ਬਾਕੀ ਕੰਮ ਆਪੇ ਕਰਾਂਗੇ, ਸਾਨੂੰ ਉਹਨਾਂ ਦੇ ਡਾਕੂਮੈਂਟ ਜਿਹੜੇ ਆ ਉਹ ਭੇਜ ਦਿਓ ਜੋ ਵੀ ਤੁਹਾਡੇ ਕੋਲ ਹੈਗੇ ਆ। ਅਸੀਂ ਡਾਕੂਮੈਂਟ ਵੀ ਸੈਂਡ ਕਰ ਦਿੱਤੇ ਉਹਨਾਂ ਨੂੰ, ਅਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਸਾਡੀ।
ਲੱਗਦਾ ਜੀ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਇੱਕ ਗਹਿਰਾ ਸਦਮਾ, ਪਰਿਵਾਰਿਕ ਮੈਂਬਰ ਹਾਲ ਚਾਲ ਵੀ ਜਾਣਨ ਆ ਰਹੇ ਆ, ਤਾਂ ਕਿਤੇ ਨਾ ਕਿਤੇ ਇੱਕ ਅ, ਅਪੀਲ ਵੀ ਜਿਹੜੀ ਹੈ ਤੁਹਾਡੇ ਵੱਲੋਂ ਕੀਤੀ ਜਾ ਰਹੀ ਕਿ ਵਾਪਸ ਜਿਹੜੇ ਸਾਡੇ ਬੇਟੇ ਨੂੰ ਇੱਥੇ ਲਿਆਂਦਾ ਜਾਵੇ। ਤਾਂ ਹੁਣ ਇਸ ਦੇ ਨਾਲ ਨਾਲ ਪੰਜਾਬ ਸਰਕਾਰ ਜਾਂ ਡਿਪਟੀ ਕਮਿਸ਼ਨਰ ਨੂੰ ਤੁਸੀਂ ਮਿਲੇ ਕਿ?
ਨਹੀਂ ਜੀ, ਇੱਥੇ ਕਿਸੇ ਨੂੰ ਨਹੀਂ ਮਿਲੇ ਹੋਰ ਜੀ। ਅਸੀਂ ਸਿਰਫ ਇੱਕ ਪਹਿਲਾਂ ਸਟਾਰਟਿੰਗ ਗਏ ਸੀਗੇ ਜੀ ਮੰਗਲ ਆਪਣੇ ਵੀਰਵਾਰ ਸੁਬਾਹ, ਇੱਕ ਸਰਪੰਚ ਸਾਹਿਬ ਨੇ ਰਾਈਆਂ ਪਿੰਡ ਦੇ, ਔਰ ਉਹ ਉਹਨਾਂ ਨੇ ਕਿਹਾ ਵੀ ਮੇਰੀ ਸੀ ਐਮ ਨਾਲ ਗੱਲਬਾਤ ਸਿੱਧੀ ਹੈ, ਵੀ ਜੇ ਕਹੋ ਉਹਨਾਂ ਨੂੰ ਕਹਿ ਦਿੰਦਾ, ਪਰ ਉਹਨਾਂ ਨੇ ਕਰਨਾ ਕੁਛ ਨਹੀਂ ਗਾ, ਕਿਉਂਕਿ ਉਹਨਾਂ ਦੇ ਅੰਡਰ ਨਹੀਂ ਆਉਂਦਾ ਇਹ ਕੇਸ। ਇਹ ਜਿਹੜਾ ਕੇਸ ਆ ਤੁਹਾਡਾ ਸੈਂਟਰ ਗੌਰਮੈਂਟ ਦੇ ਅੰਡਰ ਹੀ ਆਉਂਦਾ, ਵਿਦੇਸ਼ ਮੰਤਰਾਲੇ ਨੂੰ ਤੁਹਾਨੂੰ ਅਪੀਲ ਕਰਨੀ ਪੈਣੀ ਆ ਵੀ ਬੀਜੇਪੀ ਦਾ ਨੇਤਾ ਹੀ ਕਰ ਸਕਦਾ।
ਹੁਣ ਕੀ ਉਮੀਦ ਕੀ ਹੈ ਸਰ? ਤੁਸੀਂ ਅਪੀਲ ਜਿਹੜੀ ਮੇਲ ਤੁਸੀਂ ਕਹਿੰਦੇ ਅਸੀਂ ਇੱਕ ਉਹਨਾਂ ਨੂੰ ਸ਼ਿਕਾਇਤ ਜਿਹੜੀ ਹੈ ਭੇਜ ਦਿੱਤੀ ਹੈ, ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ, ਕੀ ਉਮੀਦ ਕੀ ਮੰਨਦੇ ਹੋ, ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਸਾਡੀ ਇਹੀ ਹੈ ਜੀ, ਸਾਡਾ ਬੱਚਾ ਜਿਸ ਤਰ੍ਹਾਂ ਇੱਥੋਂ ਹੱਸਦਾ ਖੇਡਦਾ ਗਿਆ, ਉਸੇ ਤਰ੍ਹਾਂ ਸਾਨੂੰ ਵਾਪਸ ਮਿਲਣਾ ਚਾਹੀਦਾ। ਹੋਰ ਸਾਨੂੰ ਕੋਈ ਚੀਜ਼ ਦੀ ਲੋੜ ਨਹੀਂ ਹੈ। ਹੱਥ ਜੋੜ ਕੇ ਇਹੀ ਸਾਡੀ ਬੇਨਤੀ ਆ ਨਰਿੰਦਰ ਮੋਦੀ ਜੀ ਅੱਗੇ ਵੀ, ਰਵਨੀਤ ਬਿੱਟੂ ਜੀ ਕੇਂਦਰੀ ਮੰਤਰੀ ਅਤੇ ਹਰਦੀਪ ਪੁਰੀ, ਸਾਰਿਆਂ ਨੂੰ ਇਹੀ ਅਪੀਲ ਆ ਕਿ ਬੱਚਾ ਜਿੱਦਾਂ ਹੱਸਦਾ ਖੇਡਦਾ ਸਾਡਾ ਗਿਆ, ਉਸੇ ਤਰ੍ਹਾਂ ਸਾਨੂੰ ਵਾਪਸ ਮਿਲਣਾ ਚਾਹੀਦਾ।
ਅੱਛਾ ਮਾਤਾ ਜੀ, ਤੁਹਾਡੇ ਨਾਲ ਕਦੋਂ ਲਾਸਟ ਟਾਈਮ ਗੱਲ ਹੋਈ ਹੈ? ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਲਾਸਟ ਟਾਈਮ ਜਿਹੜੀ ਹੈ ਪਿਤਾ ਦੇ ਨਾਲ ਗੱਲਬਾਤ ਹੋਈ ਹੈ, ਤਾਂ ਕਾਫੀ ਮਨ ਨੂੰ ਵੀ ਧੱਕਾ ਲੱਗਿਆ ਕਿ ਯਕਦਮ ਜਿਹੜੀ ਉਹਨਾਂ ਦੀ ਕਾਲ ਹੈ ਕੱਟੀ ਗਈ।
ਮੇਰੇ ਨਾਲ ਸੋਮਵਾਰ ਨੂੰ ਹੀ ਗੱਲ ਹੋਈ ਸੀਗੀ। ਸੋਮਵਾਰ ਰਾਤ ਨੂੰ ਜਦੋਂ ਮੈਂ ਪਈ ਹਾਂ, ਮੈਨੂੰ ਕਹਿੰਦੇ ਕਿਹਾ ਮੰਮੀ ਪਈ ਪੈ ਗਈ ਆ? ਮੈਂ ਕਿਹਾ ਹਾਂ। ਕਹਿੰਦਾ ਥੱਕ ਗਈ? ਮੈਂ ਕਿਹਾ ਹਾਂ। ਕਹਿੰਦਾ ਬਸ ਥੋੜ੍ਹਾ ਟਾਈਮ ਰੜਕ ਜਾ, ਬਸ ਫਿਰ ਤੈਨੂੰ ਸਾਰੇ ਵਿਹਲੇ ਕਰ ਦੇਣੇ, ਕਿਉਂਕਿ ਮੈਂ ਅਪੋਲੋ ਹੋਸਪਿਟਲ ਸਤਿਗੁਰ ਪ੍ਰਤਾਪ ਹੋਸਪਿਟਲ 'ਚ ਲੱਗੀ ਹੋਈ ਕਰਕੇ ਨਾ ਮੈਨੂੰ ਕਹਿੰਦਾ ਤੂੰ ਡਿਊਟੀ ਨਾ ਕਰੀ, ਮੈਂ ਹੁਣ ਤੇਰੀਆਂ ਸਾਰੀਆਂ ਇੱਛਾ ਪੂਰੀਆਂ ਕਰ ਦੇਣੀਆਂ ਨੇ। ਮੁੜ ਕੇ ਮੇਰੇ ਨਾਲ ਗੱਲ ਨਹੀਂ ਹੋਈ।
ਲੱਗਦਾ ਜੀ ਇੱਕ ਉਮੀਦ ਬੱਚੇ ਨੂੰ ਬਾਹਰ ਭੇਜੀ ਦਾ ਕਿ ਸਾਡਾ ਬੱਚਾ ਵਿਦੇਸ਼ 'ਚ ਜਾ ਕੇ ਕੋਈ ਕਾਬਿਲ ਬਣ ਜਾਵੇ, ਪਰ ਜਾ ਕੇ ਉੱਥੇ ਬੱਚਾ ਜਿਹੜਾ ਫਸ ਗਿਆ। ਹੁਣ ਉਮੀਦ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਕਿ ਵਾਪਸ ਆ ਜਾਏ ਬੱਚਾ।
ਮੈਂ ਤਾਂ ਇਹੀ ਕਹਿ ਰਹੀ ਹਾਂ, ਜਿਵੇਂ ਗਿਆ ਮੇਰਾ ਬੱਚਾ ਉਵੇਂ ਵਾਪਸ ਆ ਜਾਵੇ। ਮੈਂ ਬਹੁਤ ਔਖਾ ਭੇਜਿਆ ਸੀ ਉਹਨੂੰ ਮੈਂ ਕਿ।
ਇੱਕ ਆਪਣੀ ਪ੍ਰਾਪਰਟੀ ਵੀ ਗਹਿਣੇ ਰੱਖੀ ਹੈ ਜੀ। ਇਹ ਸੌ ਗਜ਼ ਦਾ ਮੇਰਾ ਪਲਾਟ ਆ। ਮੇਰੇ ਕੋਲ ਤਾਂ ਅਮਾਊਂਟ ਹੈ ਨਹੀਂ ਸੀ, ਮੇਰਾ ਇੰਨਾ ਵਰਕ ਹੈ ਨਹੀਂ ਗਾ, ਨਾ ਮੇਰੇ ਕੋਲ ਇੰਨੀ ਅਮਾਊਂਟ ਸੀ। ਉਹ ਇਸੇ ਕਰਕੇ ਸਾਨੂੰ ਇਹ ਬੈਂਕ ਤੋਂ ਲੋਨ ਲੈਣਾ ਪਿਆ। ਬੱਚੇ ਨੇ ਜਿੱਦ ਕੀਤੀ, ਸਾਲ ਡੇਢ ਸਾਲ ਤੋਂ ਮੈਨੂੰ ਕਹਿ ਰਿਹਾ ਸੀ, ਮੈਂ ਉਹਨੂੰ ਮਨਾ ਕਰੀ ਜਾ ਰਿਹਾ ਸੀ ਵੀ ਮੇਰੇ ਕੋਲ ਇੰਨੀ ਅਮਾਊਂਟ ਹੈ ਨਹੀਂ।
ਜੀ।
ਇਸ ਕਰਕੇ ਉਹਨਾਂ ਨੂੰ ਫਿਰ ਇਹ ਪ੍ਰਾਪਰਟੀ ਗਹਿਣੇ ਰੱਖ ਕੇ ਫਿਰ ਅਸੀਂ ਲੋਨ ਲਿਆ।
ਅੱਛਾ, ਪਰਿਵਾਰ 'ਚ ਹੋਰ ਕੌਣ ਕੌਣ ਆ ਜੀ ਲਾਸਟ ਵਾਲਾ?
ਪਰਿਵਾਰ ਵਿੱਚ ਇੱਕ ਛੋਟਾ ਬ੍ਰਦਰ ਹੈ ਜੀ ਉਹਨਾਂ ਦਾ, ਇਹ ਮਦਰ ਨੇ,
ਜੀ।
ਇਹ ਦਾਦੀ ਜੀ ਹੈ, ਇੱਕ ਛੋਟੀ ਦਾਦੀ ਹੈ ਉਹਨਾਂ ਦੇ ਸਾਡੇ ਮਦਰ, ਇਹ ਸਾਡੇ ਤਾਈ ਜੀ ਹੈ ਅਤੇ ਅੱਗੇ ਸਾਡੀਆਂ।
ਲੱਗਦਾ ਸਾਰਾ ਪਰਿਵਾਰ ਸਦਮੇ ਦੇ ਵਿੱਚ ਹੈ। ਅਜਿਹੇ ਮਾਹੌਲ ਨੂੰ ਦੇਖ ਕੇ ਕਿਤੇ ਨਾ ਕਿਤੇ ਇਹ ਵੀ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜਾ ਬੱਚਾ ਸਾਡੇ ਨਾਲ ਦੋ ਮਹੀਨੇ ਪਹਿਲਾਂ ਸੀ, ਉਹ ਹੁਣ ਕਿਹੜੇ ਹਾਲਾਤਾਂ 'ਚ ਹੋਵੇਗਾ।
ਸਾਨੂੰ ਤਾਂ ਹਰ ਸਮੇਂ ਜੀ ਜੇ ਰੋਟੀ ਵੀ ਖਾਂਦੇ ਹਾਂ, ਸਾਨੂੰ ਪਹਿਲਾਂ ਉਹਦੀ ਚਿਹਰਾ ਨਜ਼ਰ ਆਉਂਦਾ ਜੀ, ਕੋਈ ਗੱਲਬਾਤ ਨਹੀਂ ਹੁੰਦੀ। ਇਸ ਕਰਕੇ ਸਾਨੂੰ ਹਰ ਸਮੇਂ ਇਹ ਡਰ ਲੱਗਿਆ ਰਹਿੰਦਾ ਵੀ ਕੋਈ ਗੱਲਬਾਤ ਨਾ ਹੋ ਜਾਵੇ ਉਹਦੇ ਨਾਲ, ਬੱਚੇ ਨਾਲ। ਬੱਚਾ ਜਿੱਦਾਂ ਸੇਫ ਰਹੇ ਹਰ ਸਮੇਂ, ਜਿੱਥੇ ਵੀ ਹੋਵੇ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਉਸੇ ਤਰ੍ਹਾਂ ਵਾਪਸ ਆ ਜਾਵੇ।
ਤਾਂ ਬਿਲਕੁਲ ਇਹ ਸਨ ਸਮਰਜੀਤ ਸਿੰਘ ਦੇ ਪਿਤਾ ਚਰਨਜੀਤ ਸਿੰਘ, ਅ, ਜਿਨ੍ਹਾਂ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦਾ ਇੱਕੀ ਸਾਲਾਂ ਨੌਜਵਾਨ ਜੋ ਵਿਦੇਸ਼ ਪੜ੍ਹਾਈ ਕਰਨ ਦੇ ਲਈ ਗਿਆ ਸੀ, ਉਸ ਨੂੰ ਹੁਣ ਯੂਕਰੇਨ ਦੀ ਸੈਨਾ ਦੇ ਵਿੱਚ ਭਰਤੀ ਕੀਤਾ ਗਿਆ ਹੈ, ਫਰੰਟ ਲਾਈਨ ਤੇ ਰੱਖਿਆ ਗਿਆ ਹੈ। ਤਾਂ ਕਿਤੇ ਨਾ ਕਿਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਨੂੰ ਸਹੀ ਸਲਾਮਤ ਵਾਪਸ ਲਿਆਂਦਾ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਭਾਰਤ ਸਰਕਾਰ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਕਦੋਂ ਤੱਕ ਇਹਨਾਂ ਦੇ ਇੱਕੀ ਸਾਲਾਂ ਸਮਰਜੋਤ ਸਿੰਘ ਸਮਰਜੀਤ ਸਿੰਘ ਨੂੰ ਵਾਪਸ ਲਿਆਉਂਦੀ ਹੈ। ਲੁਧਿਆਣਾ ਤੋਂ ਰਜਿੰਦਰ ਅਰੋੜਾ, news18।